ਗੁਰਨਾਮ ਸਿੰਘ ਚੜੂਨੀ ਕੜ ਕੜ ਕੇ ਬੋਲ, ਐਮਐਸਪੀ ਮਿਲ ਨਹੀਂ ਸਕਦੀ, ਐਮਐਸਪੀ ਮਿਲ ਨਹੀਂ ਸਕਦੀ, ਕਹਿੰਦਾ ਸੀ ਕਿ ਨਹੀਂ? ਉਗਰਾਹਾਂ ਕੀ ਕਹਿੰਦਾ ਸੀ? ਜਦੋਂ ਅਸੀਂ ਦਿੱਲੀ ਗਏ ਆ, ਐਮਐਸਪੀ ਸਾਡੇ ਏਜੰਡੇ 'ਚ ਹੀ ਨਹੀਂ ਸੀ, ਕਹਿ ਰਹੇ ਹਨ। ਤੇ ਫਿਰ ਯਾਰ ਸਾਡੀਆਂ ਮੰਗਾਂ ਇੱਕ ਕਿਵੇਂ ਹੋ ਗਈਆਂ? ਚੀਕਾਂ ਕਢਾ ਦਿਆਂਗੇ, ਚੀਕਾਂ ਕੇਂਦਰ ਦੀਆਂ, ਔਰ ਇਹ ਮੰਗਾਂ ਮਨਵਾ ਕੇ ਜਾਵਾਂਗੇ, ਐਵੇਂ ਨਹੀਂ ਜਾਂਦੇ। ਜੇ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਕਸ਼ਮੀਰੀ ਪੰਡਤਾਂ ਨੇ ਉਕਸਾ ਕੇ ਸ਼ਹੀਦ ਕਰਵਾਇਆ ਸੀ, ਤਾਂ ਫਿਰ ਤਾਂ ਡੱਲੇਵਾਲ ਨਾਲ ਵੀ ਇਹ ਗੱਲ ਹੈ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਇਸੇ ਕਰਕੇ ਫੈਸਲਾ ਕੀਤਾ, ਜਦੋਂ ਸਾਡੀ ਵਿਚਾਰ ਹੋਈ, ਕਹਿੰਦਾ ਦੱਸ ਦੋ ਅੱਜ ਤੱਕ ਦੇਸ਼ ਨੂੰ ਲੈ ਕੇ ਕੀ ਦਿੱਤਾ? ਜਿੰਨਾ ਚਿਰ ਆਪਾਂ ਦੇਸ਼ ਨੂੰ ਲੈ ਕੇ ਨਹੀਂ ਕੁਝ ਦਿੰਦੇ, ਕਿਸਾਨਾਂ ਨੂੰ ਲੈ ਕੇ ਨਹੀਂ ਦਿੰਦੇ, ਦੇਸ਼ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਜਿੰਨੇ ਵੀ ਨੇ, ਤੇ ਓਨਾ ਚਿਰ ਸਾਨੂੰ ਆਗੂ ਕਹਾਉਣ ਦਾ ਹੱਕ ਨਹੀਂ ਹੈ। ਕਿਸਾਨ ਦੀ ਸ਼ੁਰੂਆਤ ਬੀ ਤੋਂ, ਬੀ ਨਕਲੀ, ਖਾਦ ਨਕਲੀ, ਕੀੜੇਮਾਰ ਦਵਾਈਆਂ ਨਕਲੀ, ਡੀਜ਼ਲ ਲਾਓ ਉਹ ਨਕਲੀ, ਮਬਲਾ ਲਾਓ ਉਹ ਨਕਲੀ, ਗਰੀਸ ਲਾਓ ਉਹ ਨਕਲੀ, ਮੋਟਰ ਵੈਂਡ ਕਰਾਓ ਤਾਰ ਨਕਲੀ, ਬੈਰਿੰਗ ਨਕਲੀ, ਰੇਟ ਅਸਲੀ ਦੇ। ਕਿਸੇ ਅੱਜ ਤੱਕ ਚੋਰ ਨੂੰ ਕੋਈ ਸਜ਼ਾ ਦਵਾਈ ਆ? ਉਹਨਾਂ ਦਾ ਜਿਹੜਾ ਢਾਂਚਾ ਸੀ ਉਹ ਖਤਮ ਹੋ ਰਿਹਾ। ਉਹ ਲੋਕ ਇਸ ਟਾਈਮ ਤੇ ਟਰਾਲੀਆਂ ਲੈ ਕੇ ਤੇ ਆ ਰਹੇ ਨੇ ਇੱਥੇ। ਉਹਨਾਂ ਨੇ ਪ੍ਰੋਗਰਾਮ ਇਸ ਕਰਕੇ ਦਿੱਤੇ ਆ ਕਿ ਸਾਡੇ ਲੋਕ ਸਾਰੇ ਕਿਤੇ ਡੱਲੇਵਾਲ ਦੇ ਉਸ ਗਰੁੱਪ 'ਚ ਨਾ ਜਾ ਵੜਨ। ਸੁਪਰੀਮ ਕੋਰਟ ਕਹਿ ਰਿਹਾ ਕਿ ਕੁਝ ਕਿਸਾਨ ਆਗੂ ਡੱਲੇਵਾਲ ਨੂੰ ਮਰਨ ਵਰਤ ਰੱਖਣ ਲਈ ਮਜਬੂਰ ਕੀਤਾ ਤੇ ਉਹਦੇ ਚਫੇਰੇ ਨੇ ਉਹਨੂੰ ਉਹ ਇਲਾਜ ਨਹੀਂ ਕਰਾਉਣ ਦਿੰਦੇ, ਉਹਨੂੰ ਉਕਸਾ ਕੇ ਮਰਵਾ ਰਹੇ ਨੇ।
ਇੱਕ ਪਾਸੇ ਮਹਾਪੰਚਾਇਤਾਂ ਚੱਲ ਰਹੀਆਂ ਤਾਂ ਦੂਜੇ ਪਾਸੇ ਕੇਂਦਰੀ ਖੇਤੀਬਾੜੀ ਮੰਤਰੀ ਜਿਹੜੇ ਨੇ ਉਹ ਵੱਖ-ਵੱਖ ਸੂਬਿਆਂ ਦੇ ਖੇਤੀਬਾੜੀ ਮੰਤਰੀਆਂ ਦੇ ਨਾਲ ਚਰਚਾ ਕਰ ਰਹੇ ਆ, ਬੈਠਕ ਕਰ ਰਹੇ ਆ। ਪਰ ਇਸ ਸਭ ਦੇ ਵਿਚਾਲੇ ਇੱਕ ਇਹ ਵੀ ਹੈ ਕਿ SKM ਨੇ ਆਪਣੀ ਵੱਖਰੀ ਕਾਲ ਦਿੱਤੀ, ਉਹਨਾਂ ਦੇ ਵੱਲੋਂ ਵੀ ਇਕੱਠ ਰੱਖਿਆ ਗਿਆ। ਭਾਵੇਂ ਮੰਗਾਂ ਸੇਮ ਨੇ, ਇਧਰੋਂ ਮਹਾਪੰਚਾਇਤਾਂ ਔਰ ਉਧਰ ਬਣਿਆ ਹੋਇਆ ਪ੍ਰੈਸ਼ਰ ਕੇਂਦਰ ਦੀ ਸਰਕਾਰ ਤੇ ਕਿਸ ਤਰ੍ਹਾਂ ਮਹਿਸੂਸ ਕਰਦੇ? ਮੇਰੇ ਨਾਲ ਬਲਦੇਵ ਸਿੰਘ ਸਿਰਸਾ ਸਾਹਿਬ ਨੇ। ਸਿਰਸਾ ਸਾਹਿਬ, ਬਹੁਤ ਵੱਡਾ ਇਕੱਠ ਆ, ਅਸੀਂ ਦੇਖ ਰਹੇ ਹਾਂ ਕਿ ਇੱਕ ਲੱਖ ਤੋਂ ਜ਼ਿਆਦਾ ਕਿਸਾਨ ਜਿਹੜਾ ਕਰੀਬ ਕਰੀਬ ਇਸ ਤੋਂ ਪਲੱਸ ਹੀ ਹੈ। ਦੂਜੇ ਪਾਸੇ ਟੋਹਾਣੇ ਦੇ ਵਿੱਚ ਵੀ ਵੱਡੀ ਜਿਹੜੀ ਹੈ ਉਹ ਮਹਾਪੰਚਾਇਤ ਚੱਲ ਰਹੀ ਹੈ। ਕੇਂਦਰ ਸਰਕਾਰ ਨੇ ਆਪਣੇ ਵੱਖ-ਵੱਖ ਸੂਬਿਆਂ ਦੇ ਖੇਤੀਬਾੜੀ ਮੰਤਰੀਆਂ ਨੂੰ ਬੁਲਾ ਲਿਆ। ਤੁਹਾਨੂੰ ਲੱਗਦਾ ਹੈ ਕਿ ਇਸੇ ਮਹਾਪੰਚਾਇਤ ਦਾ ਜਾਂ ਇਸ ਇਕੱਠ ਦਾ ਕਿਤੇ ਨਾ ਕਿਤੇ ਪ੍ਰਭਾਵ ਹੈ, ਪ੍ਰੈਸ਼ਰ ਹੈ?
ਪਹਿਲੀ ਗੱਲ ਤੇ ਕੀ ਤੁਸੀਂ ਅੱਜ ਦੇ ਇਕੱਠ ਦੀ ਗਿਣਤੀ ਕਰ ਸਕੋਗੇ?
ਕਿੰਨੇ ਕਿਲੋਮੀਟਰਾਂ 'ਚ ਹੈ ਔਰ ਜਾਮ ਕਿੱਥੋਂ ਤੱਕ ਹੈ। ਇਧਰ ਨਰਵਾਣੇ ਤੱਕ ਜਾਮ ਹੈ। ਜਿਹੜੇ ਬੰਦੇ ਅਜੇ ਤੱਕ ਇੱਥੇ ਪਹੁੰਚ ਨਹੀਂ ਸਕੇ, ਜਿਹੜੇ ਪੰਡਾਲ ਦੇ ਵਿੱਚ ਨੇ, ਉਹ ਕਿੰਨੇ ਕਿਲੋਮੀਟਰਾਂ ਦੇ ਵਿੱਚ ਨੇ ਤੇ ਕਿੰਨੀ ਚੌੜਾਈ 'ਚ ਨੇ ਤੇ ਕਿੰਨੇ ਸੰਘਣੇ ਨੇ, ਇਹਦੀ ਗਿਣਤੀ ਕਰਨੀ ਬਹੁਤ ਔਖੀ ਆ। ਐਕਸਪਰਟ ਜਿਹੜੇ ਨੇ ਉਹੀ ਕਰ ਸਕਦੇ ਨੇ। ਇਹਦੀਆਂ ਗਿਣਤੀਆਂ ਮਿਣਤੀਆਂ ਤਾਂ ਆਪਾਂ ਕਰਾਂਗੇ ਬਾਅਦ 'ਚ, ਲੇਕਿਨ ਇਹ ਤਾਂ ਤਸੱਲੀ ਹੋ ਗਈ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਸੋਚ ਦੇ ਨਾਲ ਲੋਕ ਕਿਸ ਤਰ੍ਹਾਂ ਖੜੇ ਆ, ਇਹ ਗੱਲ ਤਾਂ ਸਾਹਮਣੇ ਆ ਗਈ। ਜਿਹੜੀ ਗੱਲ ਤੁਸੀਂ ਦੂਸਰਿਆਂ ਦੀ ਕੀਤੀ ਆ ਵੀ ਤੁਸੀਂ ਨੀਤੀਆਂ ਇੱਕ ਨੇ, ਪ੍ਰੋਗਰਾਮ ਇੱਕ ਨੇ, ਲੜਾਈ ਵੱਖਰੀ ਵੱਖਰੀ ਆ, ਉਧਰ ਵੀ ਇਕੱਠ ਹੈ, ਇੱਧਰ ਵੀ ਇਕੱਠ ਹੈ, ਇਹ ਭੁਲੇਖਾ ਤੁਹਾਨੂੰ ਨਹੀਂ। ਜਿਹੜੇ ਏਜੰਡੇ ਇੱਕ ਨਹੀਂ, ਮੰਗਾਂ ਇੱਕ ਨਹੀਂ ਗਈਆਂ, ਨਿਰਣਾ ਹੋ ਗਿਆ ਯਾਰ। ਉਹ ਹੁਣ ਤੱਕ ਕਿੰਨੀ ਵਾਰ ਬੋਲੇ ਨੇ, ਇਹ ਉਹ ਕਹਿ ਚੁੱਕੇ ਨੇ ਕਿ ਜਿਹੜੀ ਐਮਐਸਪੀ ਆ, ਚੰਡੂ ਗੁਰਨਾਮ ਸਿੰਘ ਚੜੂਨੀ ਕੜ ਕੜ ਕੇ ਬੋਲ, ਐਮਐਸਪੀ ਮਿਲ ਨਹੀਂ ਸਕਦੀ, ਐਮਐਸਪੀ ਮਿਲ ਨਹੀਂ ਸਕਦੀ, ਕਹਿੰਦਾ ਸੀ ਕਿ ਨਹੀਂ? ਉਗਰਾਹਾਂ ਕੀ ਕਹਿੰਦਾ ਸੀ?
ਰੁਲਦੂ ਸਿੰਘ ਮਾਨਸਾ ਵੀ ਇਹਦੀ ਇਹਦੀ ਇਹੀ ਪ੍ਰੋੜਤਾ ਕਰ।
ਇੱਕ ਮਿੰਟ, ਉਗਰਾਹਾਂ ਕੀ ਕਹਿੰਦਾ ਸੀ? ਜਦੋਂ ਅਸੀਂ ਦਿੱਲੀ ਗਏ ਆ, ਐਮਐਸਪੀ ਸਾਡੇ ਏਜੰਡੇ 'ਚ ਹੀ ਨਹੀਂ ਸੀ, ਕਹਿ ਰਹੇ ਨਾ। ਤੇ ਫਿਰ ਯਾਰ ਸਾਡੀਆਂ ਮੰਗਾਂ ਇੱਕ ਕਿਵੇਂ ਹੋ ਗਈਆਂ? ਅਸੀਂ ਕਹਿੰਦੇ ਆ ਐਮਐਸਪੀ ਦੀ ਗਰੰਟੀ ਪੂਰੇ ਦੇਸ਼ ਨੂੰ ਚਾਹੀਦੀ ਆ, ਉਹ ਕਹਿੰਦੇ ਨੇ ਅਸੀਂ ਦੋ ਸੂਬਿਆਂ ਦੀ ਬਚਾਉਣ ਵਾਸਤੇ ਲੜਾਈ ਲੜ ਰਹੇ ਹਾਂ, ਤੇ ਫਿਰ ਕਿਵੇਂ ਹੋ ਗਈਆਂ ਇਕੱਠੀਆਂ? ਅਸੀਂ ਕਹਿੰਦੇ ਆ ਪੂਰਨ ਤੌਰ ਤੇ ਕਰਜ਼ਾ ਮਾਫੀ, ਉਹ ਕਹਿੰਦੇ ਨਹੀਂ। ਅਸੀਂ ਕਹਿੰਦੇ ਆ ਡਾਕਟਰ ਸਵਾਮੀਨਾਥਨ ਦੀ ਰਿਪੋਰਟ ਪੂਰਨ ਤੌਰ ਤੇ ਲਾਗੂ ਹੋਵੇ, ਉਹ ਇਸ ਗੱਲ ਤੇ ਵੀ ਨਹੀਂ।
SKM ਕਹਿੰਦਾ ਕਿ ਅਸੀਂ ਪ੍ਰੋੜਤਾ ਕਰਦੇ ਹਾਂ ਕਿ ਕਾਨੂੰਨੀ ਗਾਰੰਟੀ ਮਿਲਣੀ ਚਾਹੀਦੀ ਹੈ। ਜਿਹੜੇ ਲੀਡਰਾਂ ਦੇ ਨਾਮ ਤੁਸੀਂ ਲਏ, ਉਹਨੂੰ ਫਿਰ SKM ਦੇ ਨਾਲ ਜੋੜ ਕੇ ਦੇਖੀਏ ਜਾਂ ਫਿਰ ਇੰਡੀਵਿਜੂਅਲ ਉਹਨਾਂ ਦਾ ਮੰਨੀਏ ਕਿ ਉਹਨਾਂ ਦੀ ਇੰਡੀਵਿਜੂਅਲ ਮੱਤ ਹੋ ਸਕਦੀ ਹੈ?
ਇਹ ਤੁਸੀਂ ਉਹਨਾਂ ਸਾਰਿਆਂ ਤੇ ਸਵਾਲ ਕਰਿਓ, ਮੇਰੇ ਤੇ ਨਹੀਂ ਬਣਦਾ। ਮੇਰੇ ਤੇ ਤੇ ਇਹ ਬਣਦਾ ਸਵਾਲ ਜੋ ਅਸੀਂ ਲੈ ਕੇ ਚੱਲੇ ਹਾਂ। ਅਸੀਂ ਹੁਣ ਸਭ ਤੋਂ ਵੱਡੀ ਗੱਲ ਇਹ ਕਿ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਫੈਸਲਾ ਕਿਉਂ ਕੀਤਾ? ਇਸ ਕਰਕੇ ਕੀਤਾ ਕਿ ਉੱਨੀ ਸੌ ਸੰਤਾਲੀ ਤੋਂ ਲੈ ਕੇ ਅੱਜ ਤੱਕ ਮੁਲਾਜ਼ਮਾਂ ਦੇ ਸੱਤ ਪੇ ਕਮਿਸ਼ਨ ਬਣੇ ਆ, ਉਹ ਸੱਤੇ ਲਾਗੂ ਹੋਏ ਨੇ। ਸਮੇਂ-ਸਮੇਂ ਮੁਲਾਜ਼ਮਾਂ ਦੀਆਂ ਜਿਹੜੀਆਂ ਨੇ ਤਨਖਾਹਾਂ ਵਧੀਆਂ। ਦੂਸਰੇ ਪਾਸੇ ਕਿਸਾਨਾਂ ਦਾ ਇੱਕ ਡਾਕਟਰ ਸਵਾਮੀਨਾਥਨ ਕਮਿਸ਼ਨ ਬਣਿਆ, ਉਹਦੀ ਰਿਪੋਰਟ ਅੱਜ ਤੱਕ ਲਾਗੂ ਨਹੀਂ ਹੋਈ। ਕਿੰਨੀਆਂ ਜਥੇਬੰਦੀਆਂ ਨੇ ਔਰ ਹਰ ਰਾਜਨੀਤਿਕ ਪਾਰਟੀ ਦਾ ਕਿਸਾਨ ਵਿੰਗ ਗਿਆ। ਪ੍ਰਾਪਤੀ ਕੀ ਹੈ? ਜ਼ੀਰੋ। ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਇਸੇ ਕਰਕੇ ਫੈਸਲਾ ਕੀਤਾ, ਜਦੋਂ ਸਾਡੀ ਵਿਚਾਰ ਹੋਈ, ਕਹਿੰਦਾ ਦੱਸ ਦਿਓ ਅੱਜ ਤੱਕ ਦੇਸ਼ ਨੂੰ ਲੈ ਕੇ ਕੀ ਦਿੱਤਾ? ਜਿੰਨਾ ਚਿਰ ਆਪਾਂ ਦੇਸ਼ ਨੂੰ ਲੈ ਕੇ ਨਹੀਂ ਕੁਝ ਦਿੰਦੇ, ਕਿਸਾਨਾਂ ਨੂੰ ਲੈ ਕੇ ਨਹੀਂ ਦਿੰਦੇ, ਦੇਸ਼ ਦੇ ਕਿਸਾਨਾਂ ਨੂੰ, ਮਜ਼ਦੂਰਾਂ ਨੂੰ, ਮੁਲਾਜ਼ਮਾਂ ਨੂੰ, ਜਿੰਨੇ ਵੀ ਨੇ, ਤੇ ਓਨਾ ਚਿਰ ਸਾਨੂੰ ਆਗੂ ਕਹਾਉਣ ਦਾ ਹੱਕ ਨਹੀਂ ਹੈਗਾ।
ਡੱਲੇਵਾਲ ਨੇ ਇਸ ਕਰਕੇ ਕੀਤਾ, ਇਹ ਤਾਂ ਫੈਸਲਾ ਲਿਆ ਗਿਆ। ਤੇ ਉਹ ਕਹਿੰਦੇ ਨੇ ਮਰਨ ਵਰਤ ਰੱਖਿਆ ਕੁਝ ਹੋਣਾ ਹੀ ਨਹੀਂ, ਤੇ ਕਿਵੇਂ ਫਿਰ ਸਾਂਝੀਆਂ ਹੋ ਗਈਆਂ? ਤੁਸੀਂ ਮੈਨੂੰ ਇਹ ਦੱਸੋ, ਜਦੋਂ ਅਸੀਂ ਦਿੱਲੀ ਗਏ ਆ, ਤੇਰਾਂ ਮਹੀਨੇ ਬੈਠੇ ਰਹੇ, ਨੌ ਤਰੀਕ ਨੂੰ ਤਾਂ ਇਹ ਨੌ ਨਵੰਬਰ ਨੂੰ ਇਹ ਗੱਲ ਸੀ ਵੀ ਇੱਕ ਕਾਨੂੰਨ ਰੱਦ, ਇੱਕ ਤੇ ਕਮੇਟੀ, ਇੱਕ ਸੂਬਿਆਂ ਤੇ, ਤੇ ਉੱਨੀ ਨਵੰਬਰ ਜਦੋਂ ਅਸੀਂ ਅੜ ਗਏ ਪਏ ਨਹੀਂ, ਤੇ ਉੱਨੀ ਨਵੰਬਰ ਨੂੰ ਤਿੰਨੇ ਰੱਦ ਹੋਏ ਕਿ ਨਹੀਂ ਹੋਏ? ਅੱਜ ਉਹੀ ਕਾਨੂੰਨ ਦੁਬਾਰਾ ਫਿਰ ਸੂਬਿਆਂ ਨੂੰ ਆ ਰਹੇ ਨੇ ਲਾਗੂ ਕਰਾਉਣ ਵਾਸਤੇ। ਇਸ ਕਰਕੇ ਇਹ ਜਿਹੜੀ ਜਿਹੜੀ ਤੁਸੀਂ ਕਹਿੰਦੇ ਜੇ ਨਾ, ਤੁਸੀਂ ਆਪਣੇ ਹਿਸਾਬ ਨਾਲ ਬੇਟਾ ਗੱਲ ਕਰਨੀ ਹੈ ਕਿ ਉਹਨਾਂ ਦੀਆਂ ਵੀ ਮੰਗਾਂ ਉਹੀ ਨੇ, ਤੁਹਾਡੀਆਂ ਮੰਗਾਂ ਵੀ ਉਹੀ ਨੇ, ਤੁਸੀਂ ਵੀ ਲੜਾਈ ਲੜ ਰਹੇ ਹੋ, ਉਹ ਵੀ ਲੜ ਰਹੇ ਨੇ। ਪਰ ਇੱਕ ਗੱਲ ਦੱਸ ਦਿਓ, ਅੱਜ ਤੱਕ ਇਹ ਵੱਡੀਆਂ ਵੱਡੀਆਂ ਜਥੇਬੰਦੀਆਂ ਨੇ ਕਿਸਾਨਾਂ ਨੂੰ ਲੈ ਕੇ ਕੀ ਦਿੱਤਾ ਦੱਸ ਦਿਓ? ਕਿਸਾਨ ਦੀ ਸ਼ੁਰੂਆਤ ਬੀ ਤੋਂ, ਬੀ ਨਕਲੀ, ਖਾਦ ਨਕਲੀ, ਕੀੜੇਮਾਰ ਦਵਾਈਆਂ ਨਕਲੀ, ਡੀਜ਼ਲ ਲਾਓ ਉਹ ਨਕਲੀ, ਮਬਲਾ ਲਾਓ ਉਹ ਨਕਲੀ, ਗਰੀਸ ਲਾਓ ਉਹ ਨਕਲੀ, ਮੋਟਰ ਵੈਂਡ ਕਰਾਓ ਤਾਰ ਨਕਲੀ, ਬੈਰੋ ਨਕਲੀ, ਰੇਟ ਅਸਲੀ ਦੇ। ਕਿਸੇ ਅੱਜ ਤੱਕ ਚੋਰ ਨੂੰ ਕੋਈ ਸਜ਼ਾ ਦਵਾਈ ਆ? ਦਵਾਈ ਆ ਕਿਸੇ ਨੂੰ? ਫਿਰ ਕਿੱਥੇ ਨੇ ਉਹ ਜਥੇਬੰਦੀਆਂ? ਆ ਡੇਰਿਆਂ ਵਾਲੇ ਦਰਿਆਵਾਂ ਦੇ ਵਹਾਅ ਬਦਲ ਦਿੱਤੇ, ਲੱਖਾਂ ਹਜ਼ਾਰਾਂ ਕਿਸਾਨਾਂ ਦੀ ਜ਼ਮੀਨ ਬਰਬਾਦ ਕਰ ਦਿੱਤੀ। ਉੱਥੇ ਅੱਜ ਤੱਕ ਕੋਈ ਬੋਲਿਆ? ਕੋਈ ਉਹਨਾਂ ਲੋਕਾਂ ਦੇ ਖਿਲਾਫ ਬੋਲਦਾ? ਕੀ ਕੀਤਾ ਇਹਨਾਂ ਨੇ, ਇਹ ਦੱਸਣ ਤਾਂ ਸਹੀ। ਮੈਂ ਅੱਜ ਤੱਕ ਨਹੀਂ ਸਭ ਬੋਲਿਆ, ਪਰ ਅੱਜ ਮੈਨੂੰ ਅੰਤ ਹੋ ਗਿਆ, ਮੇਰੇ ਸਿਰੋਂ ਪਾਣੀ ਲੰਘ ਗਿਆ, ਜਿਸ ਕਰਕੇ ਮੈਂ ਅੱਜ ਉਹਨਾਂ ਨੂੰ ਸਵਾਲ ਕਰ ਰਿਹਾ। ਉਹਨਾਂ ਨੇ ਚਾਰ ਨਵੰਬਰ ਨੂੰ ਟੋਹਾਣੇ ਰੈਲੀ ਰੱਖੀ ਆ। ਇੱਥੋਂ ਕਿੰਨੇ ਕਿਲੋਮੀਟਰ ਆ ਟੋਹਾਣਾ? ਜੜ੍ਹਾਂ 'ਚ ਰੱਖੀ ਨਾ ਸਾਡਿਆਂ 'ਚ। ਨੌ ਤਰੀਕ ਨੂੰ, ਨੌ ਨੌ ਜਨਵਰੀ ਨੂੰ ਮੋਗੇ ਰੱਖੀ ਆ, ਮੋਗਾ ਵੀ ਸਾਡੇ ਨਾਲ ਹੈ। ਕਿਸ ਕਰਕੇ? ਉਹਨਾਂ ਦੇ ਉਹਨਾਂ ਦਾ ਜਿਹੜਾ ਢਾਂਚਾ ਸੀ ਉਹ ਖਤਮ ਹੋ ਰਿਹਾ। ਉਹ ਲੋਕ ਇਸ ਟਾਈਮ ਤੇ ਟਰਾਲੀਆਂ ਲੈ ਕੇ ਤੇ ਆ ਰਹੇ ਨੇ ਇੱਥੇ। ਉਹਨਾਂ ਨੇ ਪ੍ਰੋਗਰਾਮ ਇਸ ਕਰਕੇ ਦਿੱਤੇ ਆ ਕਿ ਸਾਡੇ ਲੋਕ ਸਾਰੇ ਕਿਤੇ ਡੱਲੇਵਾਲ ਦੇ ਉਸ ਗਰੁੱਪ 'ਚ ਨਾ ਜਾ ਵੜਨ, ਜਿਸ ਕਰਕੇ ਉਹਨਾਂ ਨੇ ਪ੍ਰੋਗਰਾਮ ਦਿੱਤੇ ਨੇ। ਚਾਰ ਤਰੀਕ ਨੂੰ ਦੇ ਰਹੇ ਨੇ।
ਉਹਨਾਂ ਨੂੰ ਲੱਗਦਾ ਸੀ ਲੋਕ ਆਪ ਮੁਹਾਰੇ ਇਸ ਪ੍ਰੋਗਰਾਮ 'ਚ ਸ਼ਾਮਲ ਨਾ ਹੋ ਸਕਣ, ਤੁਹਾਨੂੰ ਲੱਗਦਾ ਕਿ ਉਹਨਾਂ ਨੂੰ ਇਹ ਲੱਗਦਾ ਸੀ ਪੈਰਲਲ ਪੈਰਲਲ ਪ੍ਰੋਗਰਾਮ ਦੇ
ਲੱਗਦਾ ਨਹੀਂ ਸਮਝਦੇ ਯਾਰ ਬੇਟਾ ਜੀ, ਤੁਸੀਂ ਵੇਖ ਰਹੇ ਹੋ ਨਾ ਰੋਜ਼ ਕਿੰਨੇ ਲੋਕ ਇੱਥੇ ਬੋਰਡ ਬੈਚ ਕਿਹਦੇ ਲੱਗੇ ਨੇ, ਕੋਈ ਕਿਸੇ ਦਾ ਲੱਗਾ, ਕੋਈ ਕਿਸੇ ਦਾ ਲੱਗਿਆ, ਤੇ ਇੱਥੇ ਆ ਰਹੇ ਨੇ, ਆਪ ਆ ਰਹੇ, ਆਪ ਮੁਹਾਰੇ ਆ ਰਹੇ ਹਨ ਉਹ ਇਹਨਾਂ ਦੇ। ਔਰ ਆ ਕੇ ਕੀ ਕਹਿੰਦੇ ਆ? ਉਹ ਕਹਿੰਦੇ ਆਗੂ ਆਉਣ ਨਾ ਆਉਣ, ਅਸੀਂ ਤੁਹਾਡੇ ਨਾਲ ਆ। ਆ ਰਹੇ ਆ ਨਾ, ਟਰਾਲੀਆਂ ਲੈ ਕੇ ਆ ਰਹੇ।
ਸਿਰਸਾ ਸਾਹਿਬ, ਇੱਕ ਸਵਾਲ, ਉਹਨਾਂ ਨੇ ਪਿਛਲੀਆਂ ਪ੍ਰੈਸ ਕਾਨਫਰੰਸਾਂ ਕੀਤੀਆਂ, ਉਹਨਾਂ ਦੇ ਵਿੱਚ ਉਹ ਕਹਿੰਦੇ ਕਿ ਠੀਕ ਹੈ, ਅਸੀਂ ਅਸੀਂ ਜਦੋਂ ਜਾਂਦੇ ਹਾਂ, ਪਤਾ ਲੈਣ ਆਏ ਜਾਂ ਜਦੋਂ ਨਾਲ ਪਹੁੰਚੇ ਵੀ ਨੇ ਕੁਝ ਲੀਡਰ SKM ਦੇ, ਕਹਿੰਦੇ ਕਿ ਸਾਡੀ ਉੱਥੇ ਪੁੱਛਗਿੱਛ ਨਹੀਂ ਕਰਦਾ ਕੋਈ, ਸਾਨੂੰ ਬੁਲਾਉਂਦਾ ਨਹੀਂ ਢੰਗ ਨਾਲ। ਅਸੀਂ ਕਹਿੰਦੇ ਇਹ ਇਹ ਗੱਲ ਕਿਵੇਂ ਕਰ ਸਕਦੇ ਹਾਂ, ਅਸੀਂ ਕਿਵੇਂ ਕਹਿ ਦਈਏ ਕਿ ਅਸੀਂ ਜਾ ਕੇ ਆਪਣਾ ਕਾਡਰ ਬਿਠਾਉਣੇ ਆ ਜਾਂ ਉਹ ਉਹ ਜਾਂਦੇ, ਜਾਂ ਤਾਂ ਕਹਿੰਦੇ ਵੀ ਉਹ ਚਾਹੁੰਦੇ ਹੀ ਨਹੀਂ ਕਿ ਕਿ SKM ਦੇ ਕੁਝ ਲੀਡਰਾਂ ਨੂੰ ਜਿਹੜਾ ਇਹ ਉਹ ਉੱਥੇ ਬੁਲਾਇਆ ਜਾਵੇ।
ਤੁਸੀਂ ਤੁਸੀਂ ਇੱਕ ਗੱਲ ਦੱਸੋ ਮੈਨੂੰ, ਤੁਸੀਂ ਇੱਕ ਗੱਲ ਦੱਸੋ ਮੈਨੂੰ, ਇੱਕ ਗੱਲ ਦੱਸੋ, ਜਿਹੜਾ ਵੀ ਇੱਥੇ ਬੰਦਾ ਆਇਆ, ਮੀਡੀਆ ਵਾਲੇ ਤੁਸੀਂ ਇੱਥੇ ਹੁੰਦੇ ਹੋ ਨਾ, ਕਿਹੜਾ ਬੰਦਾ ਜਿਹੜਾ ਨੂੰ ਅਸੀਂ ਨਹੀਂ ਮਿਲਾਇਆ ਡੱਲੇਵਾਲ ਨੂੰ? ਕਿਹੜਾ ਬੰਦਾ ਜਿਹਨੂੰ ਮੀਡੀਆ ਤੇ ਬੋਲਣ ਨਹੀਂ ਦਿੱਤਾ? ਕਿਸੇ ਨੂੰ ਰੋਕਿਆ ਬੋਲਣ ਤੋਂ? ਇਹ ਕਿਵੇਂ ਕਹਿੰਦੇ ਆ ਵੀ ਇੱਥੇ ਆਉਣ ਤੋਂ ਸਾਨੂੰ ਰੋਕਦੇ ਆ? ਅਸੀਂ ਨਹੀਂ ਰੋਕਿਆ, ਸਿਰਫ ਸਾਨੂੰ ਬਦਨਾਮ ਕਰਨ ਵਾਸਤੇ ਇਹ ਜਿਹੜੀ ਗੱਲ ਕੀਤੀ ਜਾ ਰਹੀ ਆ। ਸਾਨੂੰ ਤਾਂ ਯਾਰ ਸੁਪਰੀਮ ਕੋਰਟ ਵੀ ਠੋਕੀ ਜਾ ਰਿਹਾ। ਸੁਪਰੀਮ ਕੋਰਟ ਕੀ ਕਹਿ ਰਿਹਾ? ਪੰਜਾਬ ਸਰਕਾਰ ਤੇ ਦਬਾਅ ਪਾ ਰਿਹਾ ਵੀ ਤੁਸੀਂ ਜਗਜੀਤ ਸਿੰਘ ਡੱਲੇਵਾਲ ਦੀ ਜ਼ਿੰਦਗੀ ਬੜੀ ਜ਼ਰੂਰੀ ਆ ਤੇ ਉਹਨੂੰ ਬਚਾਓ ਤੇ ਉਹਦਾ ਇਲਾਜ ਕਰਾਓ। ਕੇਂਦਰ ਇੱਕ ਗੱਲ ਹੋਰ ਕਹਿ ਰਿਹਾ, ਉਹ ਕਹਿੰਦੇ ਆ ਕੁਝ ਕਿਸਾਨ ਆਗੂ, ਇਹ ਕੇਂਦਰ ਸਰਕਾਰ ਵੀ ਕਹਿ ਰਹੀ ਆ ਔਰ ਜਿਹੜੇ ਸਾਡੇ ਨਾਲ ਸਾਥੀ ਰਹੇ ਉਹ ਵੀ ਕਹਿ ਰਹੇ ਆ, ਸੁਪਰੀਮ ਕੋਰਟ ਕਹਿ ਰਿਹਾ ਕਿ ਕੁਝ ਕਿਸਾਨ ਆਗੂ ਡੱਲੇਵਾਲ ਨੂੰ ਮਰਨ ਵਰਤ ਰੱਖਣ ਲਈ ਮਜਬੂਰ ਕੀਤਾ ਤੇ ਉਹਦੇ ਚਫੇਰੇ ਨੇ ਉਹਨੂੰ ਉਹ ਇਲਾਜ ਨਹੀਂ ਕਰਾਉਣ ਦਿੰਦੇ, ਉਹਨੂੰ ਉਕਸਾ ਕੇ ਮਰਵਾ ਰਹੇ ਨੇ। ਮੈਂ ਸੁਪਰੀਮ ਕੋਰਟ ਨੂੰ, ਕੇਂਦਰ ਸਰਕਾਰ ਨੂੰ, ਜਿਹੜੇ ਲੋਕ ਇਹ ਕਹਿ ਰਹੇ ਨੇ ਕਿ ਡੱਲੇਵਾਲ ਨੂੰ ਉਕਸਾ ਕੇ ਮਰਨ ਵਰਤ ਤੇ ਬਿਠਾਇਆ ਤੇ ਉਹਨੂੰ ਇਲਾਜ ਨਹੀਂ ਕਰਾਉਣ ਦਿੰਦੇ, ਉਹਨਾਂ ਲੋਕਾਂ ਤੋਂ ਇਹ ਪੁੱਛਣਾ ਚਾਹੁੰਦਾ, ਖਾਸ ਕਰਕੇ ਸੁਪਰੀਮ ਕੋਰਟ ਨੂੰ ਪੁੱਛਣਾ ਚਾਹੁੰਦਾ, ਕੇਂਦਰ ਸਰਕਾਰ ਨੂੰ ਪੁੱਛਣਾ ਚਾਹੁੰਦਾ ਭਈ ਜਿਸ ਵਕਤ ਕਸ਼ਮੀਰੀ ਪੰਡਤ ਗੁਰੂ ਤੇਗ ਬਹਾਦਰ ਪਾਤਸ਼ਾਹ ਕੋਲ ਆਏ ਸਨ, ਉਹਨਾਂ ਨੇ ਆਪਣੀ ਫਰਿਆਦ ਕੀਤੀ, ਆਪਣਾ ਦੁੱਖ ਦੱਸਿਆ ਕਿ ਦਿੱਲੀ ਤਖਤ ਤੇ ਬੈਠਾ ਔਰੰਗਾ ਉਹ ਸਾਡਾ ਧਰਮ ਤਬਦੀਲ ਕਰ ਰਿਹਾ। ਗੁਰੂ ਗੋਬਿੰਦ ਸਿੰਘ ਗੋਬਿੰਦ ਰਾਏ ਦੇ ਨਾਂ ਨਾਲ ਉਦੋਂ ਪਹਿਚਾਣੇ। ਉਹ ਪੁੱਛਦੇ ਆ ਕੇ, ਪਿਤਾ ਜੀ ਕੌਣ ਨੇ? ਉਹਨਾਂ ਕਿਹਾ ਇਹ ਆਹ ਲੋਕ ਨੇ, ਫਰਿਆਦੀ ਲੋਕ ਨੇ, ਦਰਦੀ ਲੋਕ। ਕੀ ਮਸਲਾ? ਉਹਨਾਂ ਕਿਹਾ ਮਸਲਾ, ਇਹਦਾ ਹੱਲ ਕੀ ਹੈ? ਉਹਨਾਂ ਕਿਹਾ ਹੱਲ ਹੈ ਇਹਦਾ ਕਿਸੇ ਮਹਾਂਪੁਰਸ਼ ਦੀ ਸ਼ਹਾਦਤ। ਉਹਨਾਂ ਕਿਹਾ ਤੁਹਾਡੇ ਤੋਂ ਵੱਡਾ ਕਿਹੜਾ ਹੈ? ਹੁਣ ਉੱਥੋਂ ਕਸ਼ਮੀਰੀ ਪੰਡਤਾਂ ਨੂੰ ਉਹਨਾਂ ਨੇ ਕਹਿਤਾ ਵੀ ਜਾਓ ਜਾ ਕੇ ਬਾਦਸ਼ਾਹ ਨੂੰ ਕਹਿ ਦਿਓ ਵੀ ਸਾਡੇ ਗੁਰੂ ਨੂੰ ਮੁਸਲਮਾਨ ਬਣਾ ਲਾ, ਅਸੀਂ ਆਪਣੇ ਆਪ ਬਣ ਜਾਂਗੇ। ਉਹਨਾਂ ਨੇ ਜਾ ਕੇ ਕਹਿਤਾ, ਗੁਰੂ ਸਾਹਿਬ ਨੂੰ ਬੁਲਾਵਾ ਆ ਗਿਆ। ਹੁਣ ਜਿਹੜੇ ਲੋਕ ਇਹ ਗੱਲ ਕਹਿੰਦੇ ਆ ਕਿ ਡੱਲੇਵਾਲ ਨੂੰ ਉਕਸਾਇਆ, ਮੈਂ ਉਹਨਾਂ ਤੋਂ ਪੁੱਛਣਾ ਚਾਹੁੰਦਾ, ਅਸੀਂ ਆ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੇ ਸਿੱਖ, ਉਹਨਾਂ ਦੇ ਵਾਰਸ। ਜੇ ਤਾਂ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਕਸ਼ਮੀਰੀ ਪੰਡਤਾਂ ਨੇ ਉਕਸਾ ਕੇ ਸ਼ਹੀਦ ਕਰਵਾਇਆ ਸੀ ਤਾਂ ਫਿਰ ਤਾਂ ਡੱਲੇਵਾਲ ਨਾਲ ਵੀ ਇਹ ਗੱਲ ਹੈ। ਪਰ ਇਹ ਗੱਲ ਸਪਸ਼ਟ ਹੈ ਕਿ ਗੁਰੂ ਤੇਗ ਬਹਾਦਰ ਪਾਤਸ਼ਾਹ ਕਸ਼ਮੀਰੀ ਪੰਡਤਾਂ ਦੇ ਉਕਸਾਉਣ ਤੇ ਨਹੀਂ ਸੀ ਗਏ। ਕਸ਼ਮੀਰੀ ਪੰਡਤਾਂ ਨੇ ਫਰਿਆਦ ਕੀਤੀ ਤੇ ਉਹਨਾਂ ਦਾ ਜ਼ੁਲਮ ਉਹਨਾਂ ਤੇ ਹੋ ਰਿਹਾ, ਜ਼ੁਲਮ ਰੋਕਣ ਵਾਸਤੇ ਗਏ ਸੀ, ਆਪ ਗਏ ਸੀ, ਆਪਣੀ ਮਰਜ਼ੀ ਨਾਲ ਗਏ ਸੀ। ਅੱਜ ਸਰਦਾਰ ਜਗਜੀਤ ਸਿੰਘ ਡੱਲੇਵਾਲ ਗੁਰੂ ਦਾ ਸਿੱਖ ਹੋਣ ਦੇ ਨਾਤੇ ਦੇਸ਼ ਦੇ ਸਮੁੱਚੇ ਕਿਸਾਨਾਂ ਦੀ, ਮਜ਼ਦੂਰਾਂ ਦੀ, ਮੁਲਾਜ਼ਮਾਂ ਦੀ, ਕਾਰਪੋਰੇਟਾਂ ਨੂੰ ਛੱਡ ਕੇ ਭ੍ਰਿਸ਼ਟ ਜਿਹੜੇ ਆ ਆਪਣੇ ਆਪ ਨੂੰ ਆਗੂ ਕਹਾਉਂਦੇ ਨੇ ਰਾਜਨੀਤਿਕ ਲੋਕ ਅਤੇ ਭ੍ਰਿਸ਼ਟ ਅਫਸਰਸ਼ਾਹੀ ਜਿਹੜੀ ਸਰਿੰਜਾਂ ਨਾਲ ਲੋਕਾਂ ਦਾ ਖੂਨ ਪੀਂਦੀ ਆ, ਉਹਨਾਂ ਤੋਂ ਬਚਾਉਣ ਵਾਸਤੇ ਮਜ਼ਲੂਮਾਂ ਦੀ ਰੱਖਿਆ ਵਾਸਤੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਨੇ ਮਰਨ ਦਾ ਫੈਸਲਾ ਕੀਤਾ, ਤਿਲ ਤਿਲ ਕਰਕੇ ਉਹਦੀ ਜਾਨ ਜਾ ਰਹੀ ਹੈ। ਇਹ ਚੀਜ਼, ਇਹ ਜਵਾਬ ਹੈ ਮੇਰਾ।
ਸਾਹਿਬ, ਆਖਰੀ ਸਵਾਲ ਹੈ ਕਿ ਮੈਂ ਇਹ ਵੀ ਕਿਹਾ ਸੀ ਕਿ ਅੱਜ ਕੇਂਦਰੀ ਖੇਤੀਬਾੜੀ ਮੰਤਰੀ ਦੀ ਵੱਖ-ਵੱਖ ਸੂਬਿਆਂ ਦੇ ਖੇਤੀਬਾੜੀ ਮੰਤਰੀਆਂ ਦੇ ਨਾਲ ਮੀਟਿੰਗ ਹੋ ਰਹੀ ਹੈ, ਉਹਨਾਂ ਨੂੰ ਬੁਲਾਇਆ। ਇਹ ਤਾਂ ਗੱਲ ਜ਼ਾਹਿਰ ਹੈ ਕਿ ਹਰਿਆਣੇ ਦੀ ਉਦਾਹਰਣ ਜ਼ਰੂਰ ਪੇਸ਼ ਕੀਤੀ ਜਾਏਗੀ ਕਿ ਹਰਿਆਣੇ ਨੇ ਕਹਿਤਾ ਕਿ ਅਸੀਂ ਚਾਲੀ ਪਲੱਸ ਜਿਹੜੀਆਂ ਫਸਲਾਂ ਉਹਨਾਂ ਤੇ ਅਸੀਂ ਐਮਐਸਪੀ ਦੇਵਾਂਗੇ ਆਪਣੇ ਸੂਬੇ ਦੇ ਵਿੱਚ। ਪ੍ਰੈਸ਼ਰ ਪੰਜਾਬ ਤੇ ਵੀ ਬਿਲਡ ਹੋ ਸਕਦਾ ਹੈ ਕਿ ਜੇ ਹਰਿਆਣਾ ਦੇ ਸਕਦਾ ਤੇ ਤੁਸੀਂ ਕਿਉਂ ਨਹੀਂ ਦੇ ਸਕਦੇ। ਜੇਕਰ ਅਜਿਹੀ ਗੱਲ ਜਾਂਦੀ ਹੈ, ਜਿੱਥੇ ਜਿੱਥੇ ਭਾਰਤੀ ਜਨਤਾ ਪਾਰਟੀ ਦੀਆਂ ਸਰਕਾਰਾਂ, ਜੇਕਰ ਉਹਨਾਂ ਦੇ ਖੇਤੀਬਾੜੀ ਮੰਤਰੀ ਇਹ ਹਾਮੀ ਭਰ ਦਿੰਦੇ ਕਿ ਠੀਕ ਹੈ, ਅਸੀਂ ਵੀ ਆਪਣੀ ਸਰਕਾਰ ਦੇ ਵਿੱਚ ਦੇਵਾਂਗੇ, ਕੀ ਇਹ ਮਨਜ਼ੂਰ ਕਰੂਗਾ ਫਿਰ ਕਿਸਾਨ? ਕਿਸਾਨ ਲੀਡਰ ਮਨਜ਼ੂਰ ਕਰਨਗੇ ਕਿ ਠੀਕ ਹੈ, ਸਾਨੂੰ ਸੂਬਾ ਜੇ ਐਮਐਸਪੀ ਦੇਣਾ ਚਾਹੁੰਦਾ ਤਾਂ ਅਸੀਂ ਫਿਰ ਉੱਤੇ ਖੁਸ਼ ਹਾਂ?
ਜਿਹਦੇ ਅਧਿਕਾਰ ਖੇਤਰ 'ਚ ਹੀ ਨਹੀਂ। ਹੁਣ ਇਹਦੇ ਕੋਲੇ ਕੈਮਰਾ ਹੈ, ਤੇਰੇ ਕੋਲੇ ਮਾਈਕ ਹੈ, ਤੂੰ ਮੈਨੂੰ ਇਹ ਦੱਸ, ਮੇਰੇ ਨਾਲ ਖੜੇ ਨੇ, ਇਹ ਮੇਰੇ ਨਾਲ ਮੇਰੇ ਸੂਬਾ ਪ੍ਰਧਾਨ ਨੇ, ਇਹ ਸਾਰੇ ਪੜ੍ਹੇ ਲਿਖੇ ਆ, ਕੀ ਇਹ ਕੰਮ ਕਰ ਲੈਣਗੇ ਜੋ ਤੁਸੀਂ ਕਰਦੇ ਹੋ? ਉਹ ਜਿਹੜਾ ਸੂਬਿਆਂ ਦੇ ਅਧਿਕਾਰ 'ਚ ਹੀ ਨਹੀਂ, ਉਹ ਸੂਬੇ ਕਿਵੇਂ ਕਰ ਲੈਣਗੇ?
ਫਿਰ ਹਰਿਆਣਾ ਕਿਵੇਂ ਦੇਊਗਾ? ਹਰਿਆਣਾ ਨਾਇਬ ਸਿੰਘ
ਇਹ ਲੋਕਾਂ ਨੂੰ ਮੂਰਖ ਬਣਾਉਣ ਵਾਸਤੇ ਆ ਇਹ ਭੰਬਲ ਭੂਸੇ। ਪਰ ਹੁਣ ਲੋਕ ਮੂਰਖ ਨਹੀਂ ਬਣਨਗੇ। ਜਿਵੇਂ ਭਗਵੰਤ ਮਾਨ ਤੀਹ ਦਸੰਬਰ ਦੇ ਬੰਦ ਤੋਂ ਬਾਅਦ ਬੋਲਿਆ ਨਾ, ਇਸੇ ਤਰ੍ਹਾਂ ਅੱਜ ਦੇ ਇਕੱਠ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ ਕੇਂਦਰ ਸਰਕਾਰ ਵੀ ਬੋਲੇਗੀ, ਚੀਕਾਂ ਨਿਕਲਣਗੀਆਂ। ਨਹੀਂ ਤਾਂ ਫਿਰ ਜਿਵੇਂ ਉਹ ਨਿਹੰਗ ਸਿੰਘ ਜਿਹੜਾ ਸੀ ਨਾ, ਉਹ ਗੱਡੀ ਰੋਕਣ ਲੱਗਿਆ ਤੇ ਅੱਗੇ ਜਾ ਕੇ ਲੱਗਿਆ ਬੋਲਣ, ਤੇ ਉਹ ਮੁੜ ਕੇ ਬਾਅਦ ਦੇ ਵਿੱਚ ਕਹਿੰਦੇ ਆ ਵੀ ਗੱਡੀ ਰੁਕੀ ਨਹੀਂ। ਉਹ ਆਂਹਦਾ ਚੀਕਾਂ ਤਾਂ ਕਢਾਤੀਆਂ ਨਾ, ਚੀਕਾਂ ਕਢਾ ਦਿਆਂਗੇ, ਚੀਕਾਂ ਕੇਂਦਰ ਦੀਆਂ, ਔਰ ਇਹ ਮੰਗਾਂ ਮਨਵਾ ਕੇ ਜਾਵਾਂਗੇ, ਐਵੇਂ ਨਹੀਂ ਜਾਂਦੇ। ਅਗਲੀ ਗੱਲ ਮੰਨ ਲਓ, ਜਿਹੜੇ ਅੱਜ ਸਾਰੇ ਜਗਜੀਤ ਸਿੰਘ ਡੱਲੇਵਾਲ ਨੂੰ ਇਹ ਚਾਹੁੰਦੇ ਨੇ ਵੀ ਇਹ ਬੰਦਾ ਜਿਹੜਾ ਇਹ ਆਪਣੇ ਕਹੇ ਤੋਂ ਪਿੱਛੇ ਨਹੀਂ ਹਟਦਾ, ਤੇ ਯਾਰ ਇਹਦਾ ਭੋਗ ਪੈਣ ਦਿਓ। ਉਹ ਚਾਹੁੰਦੇ ਨੇ ਕਿ ਕਿਹੜੇ ਵੇਲੇ ਭਾਣਾ ਵਰਤੇ ਤੇ ਇਹ ਜਿਹੜਾ ਸਾਡੇ ਗਲੋਂ ਲੱਥੇ, ਇਹ ਚਾਹੁੰਦੇ ਆ। ਪਰ ਉਹਨਾਂ ਨੂੰ ਮੈਂ ਦੱਸ ਦੇਣਾ ਚਾਹੁੰਦਾ,
ਕੌਣ ਲੋਕ ਚਾਹੁੰਦੇ ਨੇ?
ਸਾਰੀਆਂ ਰਾਜਨੀਤਿਕ ਪਾਰਟੀਆਂ, ਸਾਰੀਆਂ, ਇੱਕ ਨਹੀਂ ਦੋ ਨਹੀਂ, ਟੋਟਲ ਸੂਬਾ ਸੂਬੇ ਨਾਲ ਸੰਬੰਧਿਤ, ਚਾਹੇ ਸੂਬਾ ਪਾਰਟੀਆਂ ਨੇ ਚਾਹੇ ਕੇਂਦਰ ਪਾਰਟੀਆਂ, ਟੋਟਲ। ਔਰ ਉਹ ਵੀ ਸਾਥੀ, ਮੈਂ ਕਿਸੇ ਦਾ ਨਾਂ ਨਹੀਂ ਲਵਾਂਗਾ, ਜਿਹੜੇ ਪਹਿਲਾਂ ਸਾਡੇ ਨਾਲ ਚੱਲੇ, ਜਿਹੜੇ ਕਹਿੰਦੇ ਨੇ ਐਮਐਸਪੀ ਤੋਂ ਮਿਲ ਹੀ ਨਹੀਂ ਸਕਦੀ, ਐਮਐਸਪੀ ਸਾਡੇ ਏਜੰਡੇ 'ਚ ਨਹੀਂ, ਉਹ ਸਾਰੇ ਚਾਹੁੰਦੇ ਨੇ ਕਿ ਕਿਹੜਾ ਵੇਲਾ ਹੋਵੇ ਕਿ ਇਹ ਭਾਣਾ ਵਰਤ ਜੇ। ਪਰ ਮੈਂ ਉਹਨਾਂ ਨੂੰ ਦੱਸ ਦੇਣਾ ਚਾਹੁੰਦਾ, ਜਿਸ ਤਰ੍ਹਾਂ ਅੱਜ ਦਾ ਇਕੱਠ, ਆਉਣ ਵਾਲੇ ਸਮੇਂ 'ਚ ਜੇ ਸਰਦਾਰ ਜਗਜੀਤ ਸਿੰਘ ਡੱਲੇਵਾਲ ਦਾ ਕੋਈ ਭਾਣਾ ਵਰਤ ਗਿਆ, ਤੇ ਫਿਰ ਇਹ ਵੇਖਿਓ ਕਿ ਜਿਸ ਤਰ੍ਹਾਂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਦੀ ਸ਼ਹਾਦਤ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਨੇ ਖਾਲਸਾ ਪੰਥ ਦੀ ਸਿਰਜਣਾ ਕੀਤੀ ਸੀ, ਇਸੇ ਤਰ੍ਹਾਂ ਜਗਜੀਤ ਸਿੰਘ ਡੱਲੇਵਾਲ ਗੁਰੂ ਤੇਗ ਬਹਾਦਰ ਪਾਤਸ਼ਾਹ ਦਾ ਸਿੱਖ ਹੋਣ ਦੇ ਨਾਤੇ ਜੇ ਉਹਦੇ ਨਾਲ ਭਾਣਾ ਵਰਤ ਜਾਂਦਾ, ਤੇ ਉਸ ਤੋਂ ਬਾਅਦ ਗੁਰੂ ਗੋਬਿੰਦ ਸਿੰਘ ਦੇ ਸਿੱਖਾਂ ਵੱਲੋਂ ਆ ਜਿਹੜੇ ਅੱਜ ਆਏ ਲੋਕ ਨੇ, ਇਹਨਾਂ ਵੱਲੋਂ ਚਾਹੇ ਉਹ ਹਿੰਦੂ ਹੈ, ਮੁਸਲਮਾਨ ਹੈ, ਕੋਈ ਵੀ ਹੈ, ਉਹ ਸਾਰੇ ਲੋਕ ਇਹਨਾਂ ਦੇ ਨੱਕ 'ਚ ਦਮ ਕਰਦੇ।
ਤਾਂ ਸਿੱਧੇ ਤੌਰ ਤੇ ਗੱਲ ਇਹ ਹੈ ਕਿ ਗੱਲ ਰੋਹ ਤੇ ਗੁੱਸੇ ਦੀ ਹੈ। ਬਲਦੇਵ ਸਿੰਘ ਸਿਰਸਾ ਕਹਿੰਦੇ ਆ ਕਿ ਜਗਜੀਤ ਸਿੰਘ ਡੱਲੇਵਾਲ ਨੂੰ ਕਿਸੇ ਨੇ ਉਕਸਾਇਆ ਨਹੀਂ, ਬਲਕਿ ਜਗਜੀਤ ਸਿੰਘ ਡੱਲੇਵਾਲ ਨੇ ਖੁਦ ਫੈਸਲਾ ਕੀਤਾ ਕਿ ਜੇਕਰ ਮੇਰੀ ਸ਼ਹਾਦਤ ਦੇ ਨਾਲ ਇਹਨਾਂ ਕਿਸਾਨਾਂ ਦਾ ਫਾਇਦਾ ਹੁੰਦਾ ਹੈ ਤਾਂ ਫਿਰ ਮੈਂ ਫਾਇਦਾ ਕਰਵਾਵਾਂਗਾ। ਫਿਲਹਾਲ ਮਹਾਪੰਚਾਇਤ ਚੱਲ ਰਹੀ ਹੈ, ਉਧਰ ਕੇਂਦਰ ਦੀ ਮੀਟਿੰਗ ਚੱਲ ਰਹੀ ਹੈ, ਕੀ ਕੁਝ ਨਿਕਲ ਕੇ ਸਾਹਮਣੇ ਆਉਂਦਾ ਇਹ ਦੇਖਣਾ ਲਾਜ਼ਮੀ ਰਹੇਗਾ। ਆਪਣੇ ਸਹਿਯੋਗੀ ਪਰਮਿੰਦਰ ਸਿੰਘ ਨਾਲ ਮੈਂ ਰਵੀ ਸੰਗਰਾਹੂ, the unmute, Khanauri.